Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਗੁਰਦਾਸਪੁਰ ਦੇ ਪਿੰਡ ਦੋਸਤਪੁਰ ਨੇੜੇ ਪੁਲਿਸ ਅਤੇ ਬਦਮਾਸ਼ ਵਿੱਚ ਮੁੱਠਭੇੜ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੁੱਠਭੇੜ 'ਚ ਬਦਮਾਸ਼ ਵੱਲੋਂ ਪੁਲਿਸ ਤੇ ਗੋਲੀ ਚਲਾਈ ਗਈ, ਜਿਸ ਤੇ ਕੀਤੀ ਗਈ ਜਵਾਬੀ ਕਾਰਵਾਈ 'ਚ ਪੁਲਿਸ ਦੀ ਗੋਲੀ ਨਾਲ ਬਦਮਾਸ਼ ਜ਼ਖਮੀ ਹੋ ਗਿਆ ਅਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਹਸਪਤਾਲ ਭੇਜ ਦਿੱਤਾ। ਫੜੇ ਗਏ ਆਰੋਪੀ ਦੀ ਪਹਿਚਾਣ ਜਸਪਾਲ ਸਿੰਘ ਜੱਸੀ ਵਜੋਂ ਹੋਈ ਹੈ। ਗੁਰਦਾਸਪੁਰ ਦੇ ਪਿੰਡ ਦੋਸਤਪੁਰ ਨੇੜੇ ਇੱਕ ਬਦਮਾਸ਼ ਅਤੇ ਪੁਲਿਸ ਵਿਚਕਾਰ ਗੋਲੀਆਂ ਚੱਲ ਗਈਆਂ। ਜਾਣਕਾਰੀ ਅਨੁਸਾਰ ਪੁਲਿਸ ਵੱਲੋਂ ਕੀਤੀ ਗਈ ਨਾਕਾਬੰਦੀ ਦੌਰਾਨ ਜਦੋਂ ਪੁਲਿਸ ਨੇ ਦੋਸ਼ੀ ਨੂੰ ਰੁਕਣ ਲਈ ਕਿਹਾ ਤਾਂ ਉਸਨੇ ਆਪਣਾ ਮੋਟਰਸਾਈਕਲ ਭਜਾ ਲਿਆ ਅਤੇ ਪਿੱਛਾ ਕਰ ਰਹੀ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਇੱਕ ਗੋਲੀ ਬਦਮਾਸ਼ ਦੀ ਲੱਤ ਵਿੱਚ ਜਾ ਲੱਗੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਫੜ ਲਿਆ ਤੇ ਹਸਪਤਾਲ ਭੇਜ ਦਿੱਤਾ। ਫੜੇ ਗਏ ਦੋਸ਼ੀ ਖਿਲਾਫ ਕਈ ਮਾਮਲੇ ਦਰਜ ਹਨ ਅਤੇ ਇਹ ਬਟਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ।
ਅੱਜ ਮਾਰਨਿੰਗ ਦੇ ਵਿੱਚ ਅਸੀਂ ਜਿਹੜੀ ਹੈਗੀ ਨਾਕਾਬੰਦੀ ਜਿਹੜੀ ਹੈਗੀ ਕਰਾਈ ਸੀਗੀ, ਤੋਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਟੀਮਾਂ, ਬਾਕੀ ਟੀਮਾਂ ਵੀ ਆਈਆਂ ਨੇ। ਤੋਂ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੇਕ ਕੀਤਾ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸਰ?
ਹਨਾ, ਇਹਦਾ ਜਸਪਾਲ ਜੱਸੀ ਨਾਮ ਹੈ ਜੀ, ਜਸਪਾਲ ਜੱਸੀ ਜੱਟ ਜੀ।
ਨਾਮ ਕੀ ਹੈ? ਕਿਸੇ ਸੰਬੰਧ ਚ ਹੈਗਾ ਬੰਦੇ ਕਿੰਨੇ ਸੀ?
ਆ ਇੱਕ ਬੰਦਾ
ਕਿੰਨੇ ਬੰਦੇ ਸੀ?
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾਲੇ ਦਾ ਜੀ। ਹਾਂਜੀ, ਤਾਂ ਬਾਕੀ ਸਾਰੀ ਚੀਜ਼ਾਂ ਤੁਹਾਨੂੰ ਦਵਾਨੇ ਆ ਵੀ ਉਹਨੂੰ ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕੋਈ ਗੈਂਗ ਨੂੰ ਸੰਬੰਧ ਹੈਗਾ ਜਾਂ ਅਸਲਾ ਕਿਹੜਾ ਸੀ? ਅਸਲਾ
ਕਿੱਥੇ ਉਹਦੇ ਗੋਲੀ ਲੱਗੀ ਆ ਸਰ?
ਅਸਲਾ ਇੱਕ 30 ਬੋਰ ਦਾ, 30 ਬੋਰ ਦਾ
ਕਿੱਥੇ ਗੋਲੀ ਲੱਗੀ ਉਹਦੇ ਜੀ?
ਕਿੰਨੇ ਫਾਇਰ ਕੀਤੇ ਆ?
ਲੈਗ ਤੇ ਗਲੀ ਗਲੀ।
ਕਿੰਨੇ
ਤੇ ਆਪਣੇ ਕੋਈ ਕਰਨਗੇ।
ਸਰ, ਰਿਕਵਰ ਹੋ ਗਿਆ ਸਰ ਉਹ ਅਸਲਾ ਵਗੈਰਾ ਜਦੋਂ?
ਹਾਂ, ਅਸਲਾ ਦੀ ਜੀ।
ਕਿੰਨੇ ਫਾਇਰ ਕੀਤੇ ਸਰ ਇਹਨੇ ਪੁਲਿਸ ਪਾਰਟੀ ਨੇ?
ਜੀ, ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ।
ਇੱਕ ਫਾਇਰ ਕੀਤਾ, ਦੂਜੇ ਕੋਸ਼ਿਸ਼ ਕੀਤੀ।
ਸਾਡੇ ਵੱਲੋਂ ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈਗੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਪੁਲਿਸ ਦੇ ਦੁਆਰਾ ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅਸੀਂ ਜਿਹੜੀ ਹੈਗੀ ਨਾਕਾਬੰਦੀ ਜਿਹੜੀ ਹੈਗੀ ਕਰਾਈ ਸੀਗੀ, ਤੋਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਟੀਮਾਂ, ਬਾਕੀ ਟੀਮਾਂ ਵੀ ਆਈਆਂ ਨੇ। ਤੋਂ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੇਕ ਕੀਤਾ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸਰ?
ਹਨਾ, ਇਹਦਾ ਜਸਪਾਲ ਜੱਸੀ ਨਾਮ ਹੈ ਜੀ, ਜਸਪਾਲ ਜੱਸੀ ਜੱਟ ਜੀ।
ਨਾਮ ਕੀ ਹੈ? ਕਿਸੇ ਸੰਬੰਧ ਚ ਹੈਗਾ ਬੰਦੇ ਕਿੰਨੇ ਸੀ?
ਆ ਇੱਕ ਬੰਦਾ
ਕਿੰਨੇ ਬੰਦੇ ਸੀ?
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾਲੇ ਦਾ ਜੀ। ਹਾਂਜੀ, ਤਾਂ ਬਾਕੀ ਸਾਰੀ ਚੀਜ਼ਾਂ ਤੁਹਾਨੂੰ ਦਵਾਨੇ ਆ ਵੀ ਉਹਨੂੰ ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕੋਈ ਗੈਂਗ ਨੂੰ ਸੰਬੰਧ ਹੈਗਾ ਜਾਂ ਅਸਲਾ ਕਿਹੜਾ ਸੀ?
ਕਿੱਥੇ ਉਹਦੇ ਗੋਲੀ ਲੱਗੀ ਆ
ਅਸਲਾ
ਅਸਲਾ ਇੱਕ 30 ਬੋਰ ਦਾ, 30 ਬੋਰ ਦਾ
ਸਰ? ਕਿੱਥੇ ਗੋਲੀ ਲੱਗੀ ਉਹਦੇ ਜੀ?
ਕਿੰਨੇ ਫਾਇਰ ਕੀਤੇ ਆ?
ਲੈਗ ਤੇ ਗਲੀ ਗਲੀ।
ਕਿੰਨੇ
ਤੇ ਆਪਣੇ ਕੋਈ ਕਰਨਗੇ।
ਸਰ, ਰਿਕਵਰ ਹੋ ਗਿਆ ਸਰ ਉਹ ਅਸਲਾ ਵਗੈਰਾ ਜਦੋਂ?
ਹਾਂ, ਅਸਲਾ ਦੀ ਜੀ।
ਕਿੰਨੇ ਫਾਇਰ ਕੀਤੇ ਸਰ ਇਹਨੇ ਪੁਲਿਸ ਪਾਰਟੀ ਨੇ?
ਜੀ, ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ।
ਇੱਕ ਫਾਇਰ ਕੀਤਾ, ਦੂਜੇ ਕੋਸ਼ਿਸ਼ ਕੀਤੀ।